ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅਗਰ ਤੁਸੀਂ ਰੋਜ਼-ਰੋਜ਼ ਦੀਆਂ ਸਬਜ਼ੀਆਂ ਤੋਂ ਹੋ ਗਏ ਹੋ ਬੋਰ, ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਮਜ਼ੇਦਾਰ biryani, ਹੋਟਲ ਤੋਂ ਵੀ ਵਧੀਆ, ਆਸਾਨ ਤਰੀਕੇ ਨਾਲ, ਸਿਰਫ ਪੰਦਰਾਂ ਮਿੰਟਾਂ ਵਿੱਚ। ਤੋ ਆਓ ਕਰਦੇ ਹਾਂ ਵੀਡੀਓ ਨੂੰ ਸਟਾਰਟ। ਸਭ ਤੋਂ ਪਹਿਲੇ ਅਸੀਂ ਤੇਲ ਵਿੱਚ ਪਾ ਲੈਣੇ ਨੇ ਪਿਆਜ਼, ਇਹਨੂੰ ਚੰਗੀ ਤਰ੍ਹਾਂ ਰੋਸਟ ਕਰ ਲੈਣਾ ਹੈ। ਸਾਡੇ ਪਿਆਜ਼ ਹੋ ਚੁੱਕੇ ਹੈ ਰੋਸਟ, ਹੁਣ ਅਸੀਂ ਇਹਨੂੰ ਕੌਲੀ ਵਿੱਚ ਕੱਢ ਲੈਣਾ। ਨਾਲ ਹੀ ਅਸੀਂ ਕੜਾਹੀ ਵਿੱਚ ਤੇਲ ਪਾ ਕੇ ਚਿਕਨ ਨੂੰ ਕਰ ਲੈਣਾ ਫਰਾਈ। ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦਾਂਗੇ ਇੱਕ ਤੋਂ ਡੇਢ ਚਮਚ ਨਮਕ ਦਾ। ਹੋਰ ਅਸੀਂ ਇਹਦੇ ਵਿੱਚ ਪਾ ਦਾਂਗੇ ਹਲਦੀ ਪਾਊਡਰ ਇੱਕ ਚਮਚ, ਲਾਲ ਮਿਰਚ ਪਾਊਡਰ ਦਾ ਇੱਕ ਚਮਚ, ਨਾਲ ਹੀ ਅਸੀਂ ਕਾਲੀ ਮਿਰਚ ਦਾ ਪਾਊਡਰ ਪਾ ਦਾਂਗੇ। ਨਾਲ ਹੀ ਅਸੀਂ ਪਾ ਦਾਂਗੇ ਗਰਮ ਮਸਾਲਾ। ਨਾਲ ਅਸੀਂ ਅਦਰਕ ਤੇ ਲਸਣ ਦਾ ਪੇਸਟ ਪਾ ਦੇਵਾਂਗੇ ਇਹਦੇ ਵਿੱਚ। ਤੇ ਹੁਣ ਅਸੀਂ ਇਸ ਨੂੰ ਕਰ ਲਵਾਂਗੇ ਚੰਗੀ ਤਰ੍ਹਾਂ ਮਿਕਸ। ਨੂੰ ਸਾਰਾ ਮਿਕਸ ਕਰਕੇ ਥੋੜੀ ਦੇਰ ਵਾਸਤੇ ਅਸੀਂ ਇਹਨੂੰ ਪੱਕਣ ਦਿੰਦੇ ਹਾਂ। ਨਾਲ ਹੀ ਅਸੀਂ ਜੋ ਪਿਆਜ਼ ਰੋਸਟ ਕਰਕੇ ਰੱਖੇ ਦੇ ਸੀ, ਉਹ ਅਸੀਂ ਇਹਦੇ ਵਿੱਚ ਪਾ ਦਿੰਦੇ ਹਾਂ। ਤਾਂ ਇਸ ਨੂੰ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਮਿਕਸ। ਮਿਕਸ ਕਰਨ ਤੋਂ ਬਾਅਦ ਅਸੀਂ ਥੋੜੀ ਦੇਰ ਵਾਸਤੇ ਇਹਨੂੰ ਪੱਕਣ ਦਿੰਦੇ ਹਾਂ। ਨਾਲ ਹੀ ਅਸੀਂ ਚਾਵਲ ਕਰ ਲੈਂਦੇ ਹਾਂ ਤਿਆਰ। ਮੈਂ ਇਹ ਬਰਾਊਨ ਰਾਈਸ ਲਏ ਨੇ, ਇਸ ਨੂੰ ਪਾਣੀ ਵਿੱਚ ਕਰ ਲੈਣਾ ਬੋਇਲ। ਤੇ ਇਸ ਵਿੱਚ ਪਾ ਦਿੱਤਾ ਮੈਂ ਜ਼ੀਰਾ, ਛੋਟੀ ਇਲਾਇਚੀ ਦੋ ਤੇ ਨਾਲ ਹੀ ਮੋਟੀ ਇਲਾਇਚੀ। ਹੁਣ ਅਸੀਂ ਚੈੱਕ ਕਰਕੇ ਦੇਖਦੇ ਹਾਂ, ਸਾਡਾ ਚਿਕਨ ਤਿਆਰ ਹੋ ਗਿਆ। ਸਾਡਾ ਚਿਕਨ ਹਲਕਾ ਹਲਕਾ ਪੱਕ ਚੁੱਕਾ ਹੋਇਆ। ਹੁਣ ਅਸੀਂ ਇਹਦੇ ਵਿੱਚ ਪਾ ਦਿੰਦੇ ਹਾਂ ਸਾਡੇ ਜੋ ਚਾਵਲ ਤਿਆਰ ਕੀਤੇ ਸੀ, ਉਹ ਚਿਕਨ ਵਿੱਚ ਪਾ ਦਿੰਦੇ ਹਾਂ। ਸਾਰੇ ਚਾਵਲ ਅਸੀਂ ਇਹਦੇ ਵਿੱਚ ਪਾ ਕੇ ਇਸ ਨੂੰ ਕਰ ਲੈਣਾ ਮਿਕਸ। ਸਾਡੀ biryani ਬਣ ਕੇ ਤਿਆਰ ਹੋ ਗਈ ਹੈ। ਹੁਣ ਅਸੀਂ ਇਸ ਨੂੰ ਕਰ ਲੈਂਦੇ ਹਾਂ ਸਰਵ। ਅਸੀਂ ਇਸ ਨੂੰ ਸਰਵ ਕਰ ਲਿਆ ਹੋਇਆ ਹੈ। ਨਾਲ ਹੀ ਅਸੀਂ ਇਹਦੇ ਉੱਤੇ ਅੱਧਾ ਨਿੰਬੂ ਨਿਚੋੜ ਦੇਵਾਂਗੇ। ਹੋਰ ਨਵੀਆਂ ਨਵੀਆਂ ਰੈਸਿਪੀਆਂ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਨੂੰ ਲਾਈਕ ਵੀ ਕਰਿਓ, ਨਾਲ ਹੀ ਨਾਲ ਮੇਰੀ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਵੀਡੀਓ ਕੈਸੀ ਲੱਗੀ।